ਸਰਦਾਰ ਹਮੀਰ ਸਿੰਘ ਜੀ, ਅੱਜ ਮੁੱਖ ਮੰਤਰੀ bhagwant mann ਜਿਵੇਂ ਬਾਹਰ ਆ ਕੇ ਮੀਡੀਆ 'ਚ ਗੱਲ ਰੱਖ ਰਹੇ ਸੀ, ਕੀ ਮੰਨ ਲਈਏ ਕਿ ਉਹ ਇਹ ਮਹਿਸੂਸ ਕਰ ਰਹੇ ਨੇ ਕਿ ਮੈਂ ਜਿੱਤ ਕੇ ਮੁੜਿਆ, ਮੇਰੇ ਲਈ ਅੱਜ ਦਿਨ ਬਹੁਤ ਵਧੀਆ ਸੀ, ਸਾਨੂੰ ਤਾਂ ਉਲਟਾ ਵੱਧ ਪਾਣੀ ਮਿਲ ਜਾਣਾ, ਅਸਾਂ ਸਿੰਧੂ ਜਲ ਸੰਧੀ ਵਾਲਾ ਪਾਣੀ ਪੰਜਾਬ ਨੂੰ ਮੋੜ ਲੈਣਾ ਤੇ ਉਹ 'ਚੋਂ ਥੋੜ੍ਹਾ ਜਿਹਾ ਹਰਿਆਣਾ ਨੂੰ ਦੇਣਾ ਤੇ ਅਸੀਂ ਤਾਂ ਆਪਣੀਆਂ ਨਹਿਰਾਂ ਇੰਨੀਆਂ ਕੱਢ ਦੇਣੀਆਂ ਕਿ ਸਾਂਭੀਆਂ ਨਹੀਂ ਜਾਣੀਆਂ। ਕੀ ਸਮਝੀਏ ਅੱਜ ਕਿ ਇੱਕ ਵਾਰ ਧੋਖਾ ਖਾ ਕੇ ਆ ਰਹੇ ਨੇ ਜਾਂ ਕੋਈ ਜਿੱਤ ਕੇ ਮੁੜ ਰਹੇ ਨੇ?
ਨਹੀਂ, ਇਹ ਇਕੱਲਾ ਚੀਫ ਮਿਨਿਸਟਰ ਦੇ ਜਿੱਤ ਤੇ ਹਾਰ ਦਾ ਨਹੀਂ ਹੁੰਦਾ ਨਾ ਖੁਸ਼ ਦੇ, ਬਹੁਤ ਸਟੇਟ ਦੀ ਹੋਂਦ ਦਾ ਸਵਾਲ ਹੁੰਦਾ। ਇੱਕ ਇੰਨੀ ਲੰਮੀ ਸਟਰਗਲ ਹੁੰਦੀ ਹੈ ਤੇ ਉਹ ਸਟਰਗਲ ਵੇਚੀ ਜਾਣੀ ਹੈ, ਸਰੈਂਡਰ ਕਰ ਦੇਣੀ ਹੈ, ਜਾਂ ਉਹਦੇ ਤੇ ਖੜੇ ਰਹਿਣਾ ਹੈ, ਜਾਂ ਉਹ ਚੋਂ ਕੋਈ ਅਚੀਵ ਕਰਨਾ ਹੈ। ਇਹ ਕਿਸੇ ਬਹੁਤ ਸਾਰਿਆਂ ਨੇ ਹੱਥ ਵਢਾਏ ਨੇ। ਪਹਿਲਾਂ ਦਰਬਾਰਾ ਸਿੰਘ ਨੇ ਵਢਾਏ ਜਾ ਕੇ ਉੱਥੇ ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ। ਉਦੋਂ ਬਾਅਦ ਸੁਰਜੀਤ ਸਿੰਘ ਬਰਨਾਲਾ ਨੇ ਚੀਫ ਮਿਨਿਸਟਰੀ ਕੀਤੀ, ਉਹਨਾਂ ਨੇ ਰਾਜੀਵ ਲੌਂਗੋਵਾਲ ਸਮਝੌਤੇ 'ਚ ਵਢਾਏ ਨੇ। ਉਦੋਂ ਬਾਅਦ ਆ ਕੇ ਵੀ ਅਮਰਿੰਦਰ ਸਿੰਘ ਨੇ ਪੰਜ ਕਲਾਜ਼ ਜਿਹੜੀ ਰੱਖੀ, ਉਹਦੇ 'ਚ ਵੀ ਇੱਕ ਉਸ ਲੈਵਲ ਦੀ ਗੱਲ ਸੀ। ਬੇਹੱਦ ਜ਼ਿਆਦਾ ਪੰਜਾਬ ਦੇ ਪੋਲੀਟੀਸ਼ੀਅਨ ਦਾ ਜਿਹੜਾ ਇੱਕ ਪਿਛੋਕੜ ਹੈ ਇਸ ਸਾਰੇ ਮਾਮਲੇ ਦੇ ਵਿੱਚ, ਜਿਹੜੀਆਂ ਬਬਲਿੰਗ ਔਰ ਜਿਹੜੀਆਂ ਚੀਜ਼ਾਂ ਉਸ ਲੈਵਲ ਦੇ ਉੱਤੇ ਕੀਤੀਆਂ ਗਈਆਂ ਨੇ, ਇਹ ਸਾਰੀਆਂ ਪੰਜਾਬੀਆਂ ਨੇ ਉਹਦੇ ਚ ਆਪਦਾ ਖੂਨ ਡੋਲਿਆ ਤੇ ਸਾਰਾ ਕੁਝ ਦਿਖਾਈ ਦੇ ਰਿਹਾ। ਇਹ ਸਾਰਾ ਜਿਹੜਾ ਜਦੋਜਹਿਦ ਪਾਣੀਆਂ ਤੋਂ ਚੱਲੀ ਸੀ। ਮਾਮਲਾ ਹੁਣ ਕੇਵਲ ਇਹ ਸੀਗਾ ਕਿ ਸੁਪਰੀਮ ਕੋਰਟ ਨੂੰ ਇੱਥੋਂ ਤੱਕ ਪਤਾ ਲੱਗ ਗਿਆ ਕਿ ਗਰਾਊਂਡ ਰਿਐਲਿਟੀ ਦੇਖੋ, ਇਹ ਮਾਮਲਾ ਐ ਨਹੀਂ ਆਰਡਰ ਹੋਣਾ। ਸੁਪਰੀਮ ਕੋਰਟ ਦੀ ਦੋ ਹਜ਼ਾਰ ਦੋ ਦੀ ਜੱਜਮੈਂਟ ਹੈ, ਹੁਣ ਤੱਕ ਲਾਗੂ ਹੋ ਜਾਂਦੀ ਹੈ ਉਹ। ਦੋ ਹਜ਼ਾਰ ਦੋ ਤੋਂ ਤੇਈ ਸਾਲ ਹੋ ਗਏ ਨੇ, ਸੁਪਰੀਮ ਕੋਰਟ ਦਾ ਫੈਸਲਾ ਆਰਡਰ ਨਹੀਂ ਇੰਪਲੀਮੈਂਟ ਹੋਇਆ। ਇਹ ਇੱਕ ਐਡੇ ਵੱਡੇ ਸੈਂਟੀਮੈਂਟ ਦੇ ਸਵਾਲ ਨੇ, ਭਾਵਨਾ ਦੇ ਸਵਾਲ ਨੇ। ਇਸੇ ਕਰਕੇ ਸੁਪਰੀਮ ਕੋਰਟ ਨੇ ਮੋੜ ਕੇ ਕਿਹਾ ਕਿ ਗਰਾਊਂਡ ਰਿਐਲਿਟੀ ਦੇਖੋ, ਇਹਦੇ ਚ ਕੇਂਦਰ ਸਰਕਾਰ ਦਖਲ ਦੇ ਕੇ ਦੋਨਾਂ ਨੂੰ ਬਿਠਾਏ। ਪਹਿਲਾਂ ਇਹਦੀ ਬੈਕਗ੍ਰਾਉਂਡ 'ਚ ਦੇਖ ਕੇ ਹੀ ਗੱਲ ਅੱਗੇ ਉਸ ਪੱਧਰ ਦੇ ਉੱਤੇ ਤੁਰਦੀ ਹੈ। ਤੇ ਚੀਫ ਮਿਨਿਸਟਰ ਨੇ ਜੋ ਬਾਹਰ ਆ ਬਾਹਰੋਂ ਬਾਹਰ ਆ ਕੇ ਕਿਹਾ, ਮੈਨੂੰ ਇਹ ਲੱਗਦਾ ਕਿ ਉਹਨੂੰ ਉਹਨਾਂ ਨੂੰ ਕੋਈ ਪਿਛੋਕੜ ਦੀ, ਕੋਈ ਪਾਣੀਆਂ ਦੀ ਸਮਝ ਨਹੀਂ ਹੈ। ਜੇ ਸਮਝ ਨਹੀਂ ਹੈ, ਔਰ ਔਰ ਉਹ ਵਧੀਆ ਓਰੇਟਰ ਨੇ, ਉਹਨਾਂ ਨੂੰ ਪਤਾ ਹੈ ਕਿ ਮੈਂ ਕੀ ਕਹਿਣਾ ਕੀ ਨਹੀਂ ਕਹਿਣਾ। ਜੇ ਤਾਂ ਇਹ ਹੈ ਉਹ ਆਪਣੀ ਸੈਂਸ ਨਾਲ ਬੋਲ ਰਹੇ ਨੇ, ਤਾਂ ਇਹ ਬਹੁਤ ਪੰਜਾਬ ਮਤਲਬ ਕੌਫੀ ਦੇ ਕੱਪ 'ਚ ਡੁੱਬੂਗਾ ਜਾਂ ਕਿਹੜੇ ਕੱਪ 'ਚ ਡੁੱਬੂਗਾ, ਇਹ ਉਦੋਂ ਬਾਅਦ ਦਾ ਸਵਾਲ ਹੈ। ਇਹ ਬੇਹੱਦ ਜ਼ਿਆਦਾ ਅੱਜ ਦੀ ਜਿਹੜੀ ਉਹਨਾਂ ਦੀ ਪਰਫਾਰਮੈਂਸ ਬਾਹਰ ਆ ਕੇ ਜੋ ਉਹਨਾਂ ਨੇ ਕਹੀ, ਇਹ ਟੋਟਲ ਕੇਸ ਨੂੰ ਡਾਇਵਰਟ ਕਰਨ ਦਾ ਇੱਕ ਤਰੀਕਾ ਹੈ ਪੰਜਾਬ ਦੇ ਨੂੰ, ਜੋ ਵੀ ਉਹਨਾਂ ਨੇ ਕਿਹਾ। ਇਹ ਉਹੋ ਜਿਹਾ ਤਰੀਕਾ ਹੈ ਜਿਵੇਂ ਉੱਥੇ ਜਾ ਕੇ ਚੰਡੀਗੜ੍ਹ ਦੇ ਸਵਾਲ ਤੇ ਇਹਨਾਂ ਨੇ ਕਹਿਤਾ ਸੀ, ਉਹਨਾਂ ਨੇ ਹਰਿਆਣੇ ਨੇ ਮੰਗ ਲਿਆ ਕਿ ਸਾਨੂੰ ਵਿਧਾਨ ਸਭਾ ਲਈ ਦਿਓ, ਕਹਿੰਦੇ ਸਾਨੂੰ ਵੀ ਦੇ ਦਿਓ ਵਿਧਾਨ ਸਭਾ ਦੇ ਵਾਸਤੇ। ਚੰਡੀਗੜ੍ਹ ਤੁਹਾਡਾ, ਉਹ ਮੰਗੋ ਤੁਸੀਂ, ਉਹ ਤਾਂ ਵਿਧਾਨ ਸਭਾ ਲਈ ਉੱਥੋਂ ਖੈਰਾਤ ਮੰਗ ਰਹੇ ਹੋ। ਤੁਹਾਡਾ ਅਪਰੋਚ ਕੀ ਹੈ ਤੁਹਾਡੀ? ਹੁਣ ਆ ਕੇ ਕੀ ਕਹਿੰਦਾ ਚੀਫ ਮਿਨਿਸਟਰ? ਆ ਕੇ ਕਹਿੰਦੇ ਨੇ ਸਾਨੂੰ ਤਾਂ ਕੋਈ ਹਰਜ ਹੀ ਨਹੀਂ, ਇੰਡਸ ਵਾਟਰ ਟ੍ਰੀਟੀ ਦੇ ਵਿੱਚੋਂ ਸਾਨੂੰ ਮਿਲ ਜੂ, ਸਾਨੂੰ ਤੇਈ ਐਮ ਐਫ ਏ ਮਿਲ ਜੂ, ਫਿਰ ਚਾਹੇ ਮੱਧ ਪ੍ਰਦੇਸ਼ ਨੂੰ ਲੈ ਜਿਓ, ਹਰਿਆਣੇ ਨੂੰ ਤਾਂ ਦੇ ਹੀ ਦਿਆਂਗੇ, ਅਸੀਂ ਤਾਂ ਦੋ ਭਾਈ ਹੈਗੇ ਆ, ਸਾਡਾ ਤਾਂ ਕੋਈ ਰੌਲਾ ਹੀ ਨਹੀਂ, ਮੱਧ ਪ੍ਰਦੇਸ਼ ਨੂੰ ਵੀ ਲੈ ਜਾਓ, ਸਾਨੂੰ ਕੀ ਇਤਰਾਜ਼ ਹੈ, ਅਸੀਂ ਤਾਂ ਪੰਜਾਬ ਹਰਿਆਣਾ ਇੰਨਾ ਦਿੰਦੇ ਆ, ਉਹਦੇ ਚ ਦੋਨੋਂ ਸੈਂਟਰਲ ਪੂਲ ਚ ਅਨਾਜ ਦਿੰਦੇ ਆ।
ਦੋ ਭਾਈਆਂ ਦੀ ਤਾਂ ਕੰਧ ਹੁੰਦੀ ਹੈ, ਉਹਦੇ 'ਚ ਤਾਂ ਦੁਬਾਰਾ ਤਾਜ਼ਾ ਤਾਜ਼ਾ ਲੜਨ ਵੇਲੇ ਹੁੰਦੀ ਹੈ, ਉਦੋਂ ਬਾਅਦ ਢਹਿ ਜਾਂਦੀ ਹੈ, ਫਿਰ ਇਕੱਠੇ ਉਸ ਲੈਵਲ ਤੇ ਹੋ ਜਾਂਦੇ ਨੇ। ਇਹ ਗੱਲਾਂ ਕੋਈ ਚੀਫ ਮਿਨਿਸਟਰ ਕਰ ਰਿਹਾ, ਮੈਨੂੰ ਇਹ ਸਮਝ ਨਹੀਂ ਆ ਰਹੀ, ਜਾਂ ਕੋਈ ਲੇਮੈਨ ਕਰ ਰਿਹਾ, ਜਾਂ ਕੋਈ ਬਾਕੀ ਦਾ ਕੋਈ ਲੋਕ ਕਰ ਰਹੇ ਨੇ। ਕੀ ਇਹ ਸਹਿਮਤੀ ਹੋ ਗਈ ਹੈ ਅੰਦਰ ਕਿ ਪੰਜ ਅਗਸਤ ਨੂੰ ਜਿਹੜੀ ਅਗਲੀ ਮੀਟਿੰਗ ਹੋਏਗੀ ਉਹਦੇ 'ਚ ਕੋਈ ਡਰਾਫਟ ਬਣਾ ਕੇ government of India Supreme Court 'ਚ ਪੇਸ਼ ਕਰ ਦੇਗੀ ਕਿ ਪੰਜਾਬ ਇਸ ਗੱਲ ਨੂੰ ਮੰਨ ਗਿਆ ਤੇ ਉਸ ਗੱਲ ਨੂੰ ਬਾਕੀ ਦੀਆਂ ਚੀਜ਼ਾਂ ਨੇ? ਕੀ ਹੋਏਗਾ ਇਹ? ਪਹਿਲਾਂ ਤੁਹਾਨੂੰ ਇੰਟਰਨੈਸ਼ਨਲ ਐਗਰੀਮੈਂਟ ਦੀ ਸਮਝ ਹੈ ਜਾਂ ਨਹੀਂ? ਜਿਹੜਾ ਪੰਜਾਬ ਸਰਕਾਰ ਨੂੰ ਇੰਡਸ ਵਾਟਰ ਟ੍ਰੀਟੀ ਤੇ ਸਟੈਂਡ ਲੈਣਾ ਚਾਹੀਦਾ ਸੀ, ਤੁਸੀਂ ਨਰਿੰਦਰ ਮੋਦੀ ਪ੍ਰਾਈਮ ਮਿਨਿਸਟਰ ਦੀ ਸਹੀ ਗੱਲ ਮੰਨ ਕੇ ਤੇ ਉਹਦੇ ਪਿੱਛੇ ਤੇ ਤੁਸੀਂ ਜੀ ਹਜ਼ੂਰੀ ਬਣ ਗਏ ਹੋ। ਜੇ ਰਿਪੇਰੀਅਨ ਪ੍ਰਿੰਸੀਪਲ ਦੁਨੀਆ ਦਾ ਪ੍ਰਿੰਸੀਪਲ ਹੈ ਤੇ ਜਿਹੜਾ ਉਧਰ ਪਾਣੀ ਜਾਂਦਾ ਹੈ ਉਸ ਪੰਜਾਬ ਦੇ ਵਿੱਚ, ਉਹ ਉਹਦਾ ਰਿਪੇਰੀਅਨ ਹੈ, ਉਹਨੂੰ ਕੌਣ ਰੋਕ ਦੂਗਾ ਹੰਡਰਡ ਪਰਸੈਂਟ? ਇਹ ਦੁਨੀਆ 'ਚ ਗਾਹ ਪਏਗਾ, ਵਾਰ ਹੋਏਗੀ, ਲੜਾਈ ਉਸ ਲੈਵਲ ਤੇ ਹੋਏਗੀ। ਤੁਸੀਂ ਹੰਡਰਡ ਪਰਸੈਂਟ ਅਣਮਿੱਥੇ ਸਮੇਂ ਲਈ ਐ ਨਹੀਂ ਰੋਕ ਸਕਦੇ ਹੁੰਦੇ ਪਾਣੀ। ਐ ਤਾਂ ਜਿਹੜੇ ਦੇਸ਼ਾਂ 'ਚ ਆਉਂਦਾ ਉਹ ਸਾਰੇ ਰੋਕ ਦੇਣਗੇ ਇੱਕ ਦੂਜੇ ਦਾ ਪਾਣੀ। ਨੈਸ਼ਨਲ ਦੋ ਨੇਸ਼ਨਜ਼ ਦੇ ਵਿੱਚ ਲੜਾਈ ਦਾ ਕੁਐਸਚਨ ਹੈ। ਅਪਰ ਰਿਪੇਰੀਅਨ ਤੇ ਲੋਅਰ ਰਿਪੇਰੀਅਨ ਦੇ ਮਾਮਲੇ ਨੇ ਕਿ ਅਪਰ ਰਿਪੇਰੀਅਨ ਕੋਲ ਕਿੰਨਾ ਰਾਈਟ ਹੈ, ਕਿੰਨਾ ਉਹਨੂੰ ਮਿਲਣਾ ਚਾਹੀਦਾ, ਕਿੰਨੇ ਦੂਜੇ ਨੂੰ ਮਿਲਣਾ ਚਾਹੀਦਾ, ਜੇਕਰ ਇਹ ਵੀ ਦੇਖਿਆ ਜਾਏ। ਤੇ ਉਦੋਂ ਅਗਲੀ ਗੱਲ, ਇਹ ਠੀਕ ਗੱਲ ਹੈ ਕਿ ਇੰਡਸ ਵਾਟਰ ਟ੍ਰੀਟੀ ਦੌਰਾਨ ਜਲਦਬਾਜ਼ੀ ਹੋਈ ਸੀ, ਉਹਦਾ ਰਿਵਿਊ ਕੀਤਾ ਜਾ ਸਕਦਾ। ਉਹਦੇ 'ਚ ਕੋਈ ਪਾਣੀ ਦਾ ਲੈਣ ਦੇਣ ਇੱਧਰ ਉੱਧਰ ਕਿੰਨਾ ਕਰਨਾ, ਕਿੰਨੀ ਕਿਸੇ ਦੀ ਜ਼ਰੂਰਤ ਹੈ, ਕੀ ਉਹਦੇ 'ਚ ਕੋਈ ਕਮੀ ਹੈ, ਉਹ ਵੀ ਬੈਠ ਕੇ ਨੈਗੋਸ਼ੀਏਸ਼ਨ ਨਾਲ ਹੋਏਗਾ ਦੋਨੇ ਧਿਰਾਂ ਦੇ ਵਿੱਚ। ਇੰਟਰਨੈਸ਼ਨਲ ਐਗਰੀਮੈਂਟ ਜ਼ਬਰਦਸਤੀ ਤੁਸੀਂ ਇਜ਼ਰਾਈਲ ਤੇ ਅਮਰੀਕਾ ਜਿਵੇਂ ਕਰ ਰਹੇ ਨੇ, ਉਹਨਾਂ ਦੀ ਵੀ ਥੂ ਥੂ ਹੋ ਰਹੀ ਹੈ ਜਿਸ ਲੈਵਲ ਦੀ ਦੁਨੀਆ ਦੇ ਵਿੱਚ, ਤਾਂ ਦੁਨੀਆ 'ਚ ਪਹਿਲਾਂ ਹੀ ਤੁਹਾਡੇ ਨਾਲ ਨਹੀਂ ਸਾਊਥ ਏਸ਼ੀਆ 'ਚ ਕੋਈ ਦੇਸ਼ ਖੜਾ ਹੋਇਆ, ਤਾਂ ਬਾਕੀ ਜਗ੍ਹਾ ਵੀ ਸਾਨੂੰ ਨਹੀਂ ਉਸ ਲੈਵਲ ਤੇ ਉੱਤੇ। ਇਹ ਐਡਾ ਚੁਟਕੀ ਮਾਰ ਸੌਦਾ ਨਹੀਂ ਕਿ ਪਾਣੀ ਡਾਇਵਰਟ ਕਰਕੇ ਲੈ ਜਾਓਗੇ। ਇਹ ਕਦੋਂ ਆਏਗਾ ਕਦੋਂ ਨਹੀਂ ਆਏਗਾ, ਤੁਸੀਂ ਉੱਥੇ ਆ ਕੇ ਜੀ ਦੇ ਦਿਓ ਜੀ ਸਾਨੂੰ ਤਾਂ ਤੇਈ ਐਮ ਐਫ ਮਿਲ ਜਾਏਗਾ, ਸਾਡਾ ਤਾਂ ਇਹ ਹੋ ਜਾਏਗਾ, ਸਾਡਾ ਤਾਂ ਉਹ ਹੋ ਜਾਏਗਾ। ਇਹ ਹਵਾ ਜੀ ਦਾ ਬਾੜ ਨਹੀਂ, ਉਹਨੂੰ ਡਾਇਵਰਟ ਕਰ ਦੋਗੇ ਉੱਥੋਂ ਪਾਣੀ ਨੂੰ, ਇੰਨੇ ਨੂੰ ਇੱਧਰ ਨੂੰ ਕਰ ਦੋਗੇ, ਉਹਦੇ ਚ ਕਿੰਨੇ ਸਾਲ ਕਿਵੇਂ ਲੱਗਣਗੇ, ਕਿੱਧਰ ਦੀ ਹੋਏਗਾ, ਕਿੱਥੇ ਦੀ ਨਹਿਰਾਂ ਕੱਢ ਕੇ ਤੁਸੀਂ ਲੈ ਜਾਓਗੇ ਪਾਣੀ, ਮੱਧ ਪ੍ਰਦੇਸ਼ ਨੂੰ ਲੈ ਜਾਓਗੇ, ਕਿਸੇ ਹੋਰ ਪਾਸੇ ਨੂੰ ਲੈ ਜਾਓਗੇ। ਤੇ ਇਹ ਕਿਹੜਾ ਫਾਰਮੂਲਾ ਹੈ ਤੁਹਾਡਾ ਲੈ ਕੇ ਤੁਸੀਂ ਰਾਪੇਰੀਅਨ ਪ੍ਰਿੰਸੀਪਲ ਸਰੈਂਡਰ ਕਰਤਾ ਟੋਟਲੀ। ਤੁਸੀਂ ਜਿਹੜਾ ਜਾ ਰਿਹਾ ਪਾਣੀ ਹੈ ਟੋਟਲ ਹੁਣ ਤੱਕ ਵੀ ਉਹਨੂੰ ਵਾਜਬ ਠਹਿਰਾਤਾ ਕਿ ਠੀਕ ਹੈ ਜੀ ਇਹ ਤਾਂ ਜਾਊਗਾ ਹੀ ਜਾਂਦਾ, ਅਸੀਂ ਜੇ ਸਾਡੇ ਕੋਲ ਵਾਧੂ ਆ ਗਿਆ। ਐਦੋਂ ਪਹਿਲਾਂ ਪੰਜਾਬ ਦਾ ਜਿਹੜਾ ਸਟੈਂਡ ਹੈ ਉਹ ਗਲਤ ਜਾਂ ਠੀਕ, ਇੱਕ ਪ੍ਰਿੰਸੀਪਲਡ ਸਟੈਂਡ ਜਿਹੜਾ ਹੈ ਉਹ ਚੋਂ ਬਬਲਿੰਗ ਹੁੰਦੀ ਰਹੀ ਹੈ, ਪਰ ਫਿਰ ਵੀ ਇੱਕ ਮੇਜਰ ਸਟੈਂਡ ਸੁਪਰੀਮ ਕੋਰਟ 'ਚ ਜਾਂ ਬਾਕੀ ਜਗ੍ਹਾ ਜਿਹੜਾ ਹੈਗਾ, ਨੰਬਰ ਵਨ ਮਾਲਕੀ ਤੈਅ ਕਰੋ ਰਿਪੇਰੀਅਨ ਪ੍ਰਿੰਸੀਪਲ ਤਹਿਤ ਤੇ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ। ਜਿਹੜੀਆਂ ਦੋ ਵੱਡੀਆਂ ਗਲਤੀਆਂ ਹੋਈਆਂ ਹੋਈਆਂ ਨੇ ਲਾਅ 'ਚ, ਪੰਜਾਬ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਦੀ ਧਾਰਾ ਅਠੱਤਰ ਉਨਾਸੀ ਇਹਨੂੰ ਕੱਢੋ, ਇਹ ਸੰਵਿਧਾਨ ਦੇ ਅਗੇਂਸਟ ਹੈ, ਇਸ ਲਈ ਇਸ ਕਾਨੂੰਨ ਤਹਿਤ ਕੀਤੀ ਗਈ ਵੰਡ ਕਾਨੂੰਨੀ ਨਹੀਂ ਹੋ ਸਕਦੀ, ਸੰਵਿਧਾਨਕ ਨਹੀਂ ਹੋ ਸਕਦੀ। ਦੂਜੀ ਗੱਲ, ਜਿਹੜੀ ਰਾਜੀਵ ਲੌਂਗੋਵਾਲ ਸਮਝੌਤੇ 'ਚ ਤੁਸੀਂ ਇਕੱਲੇ ਪੰਜਾਬ ਲਈ ਕਲਾਜ਼ ਪਾਈ ਹੈ, ਸੈਕਸ਼ਨ ਪਾਈ ਹੈ, ਉੱਨੀ ਸੌ ਛਪੰਜਾ ਦਾ ਜਿਹੜਾ ਐਕਟ ਸੀ ਅਮੈਂਡ ਕਰਕੇ ਵਾਟਰ ਡਿਸਪਿਊਟ ਐਕਟ ਦੇ ਵਿੱਚ, ਉਹ ਕੱਲਾ ਪੰਜਾਬ ਲਈ ਅਲੱਗ ਰੂਲ ਹੈ ਤੇ ਬਾਕੀ ਸੂਬਿਆਂ ਲਈ, ਬਾਕੀ ਦਰਿਆਵਾਂ ਲਈ ਅਲੱਗ ਰੂਲ ਹੈ। ਉਹਨੂੰ ਕੱਢੋ, ਉਹ ਇੱਕ ਸਪੈਸ਼ਲ ਗੱਲ। ਜਦੋਂ ਰਜੀਵ ਲੌਂਗੋਵਾਲ ਸਮਝੌਤੇ ਦਾ ਤੁਸੀਂ ਕੱਖ ਲਾਗੂ ਨਹੀਂ ਕੀਤਾ ਦੂਜਾ, ਤੇ ਤੁਸੀਂ ਕੱਲੇ ਪਾਣੀ ਵਾਲੀ ਕਲਾਜ਼ ਰੱਖ ਲਈ ਪੰਜਾਬ ਨਾਲ ਠੱਗੀ ਮਾਰਨ ਦੇ ਵਾਸਤੇ, ਤੇ ਤੁਸੀਂ ਕੋਈ ਤੁਹਾਡੇ ਮੂੰਹੋਂ ਮੈਂ ਚਰਚਾ ਨਹੀਂ ਸੁਣੀ ਕਦੇ ਐਜ ਏ ਚੀਫ ਮਿਨਿਸਟਰ ਜਾਂ ਕਿਸੇ ਬਾਕੀ ਦੇ ਮਾਮਲੇ ਦੇ ਵਿੱਚ ਤੁਸੀਂ ਉਹ ਗੱਲ ਕਰਦੇ ਹੋ। ਤੇ ਜਿਹੜੇ ਇਹ ਵੱਡੇ ਇਵੈਂਟ ਹੋਏ ਨੇ, ਜਿੱਥੇ ਵੱਡੀਆਂ ਬਲੰਡਰ ਹੋਏ ਨੇ, ਗੁਨਾਹ ਕੀਤੇ ਨੇ ਵੱਖ-ਵੱਖ ਪਾਰਟੀਆਂ ਨੇ, ਤੇ ਅਗਲਾ ਗੁਨਾਹ ਤੁਸੀਂ ਕਰਨ ਚੱਲੇ ਹੋ ਇਸੇ ਮਾਮਲੇ ਦੇ ਵਿੱਚ। ਉਹ ਕਹਿੰਦਾ ਆਪਾਂ ਤਾਂ ਦੇਸ਼ ਭਗਤਾਂ ਸਾਰੇ, ਸੂਬੇ ਕੀ ਨੇ? ਫਿਰ ਤੁਸੀਂ ਸੂਬੇ ਦੀ ਲੜਾਈ ਹੈ ਨਾ, ਤਾਂ ਉਮੀਦ ਹੈ ਕਿ ਫੈਡਰਲਿਜ਼ਮ ਦੀ ਲੜਾਈ ਲੜਨਗੇ। ਦੇਸ਼ ਭਗਤੀ ਹੈ ਉਹ, ਉਹ ਦੇਸ਼ ਭਗਤ ਨਹੀਂ ਮਹਾਰਾਸ਼ਟਰ ਵਾਲੇ ਜਿਹੜੇ ਕਹਿੰਦੇ ਨੇ ਅਸੀਂ ਨਹੀਂ ਹਿੰਦੀ ਲਾਗੂ ਕਰਨੀ, ਅਸੀਂ ਮਰਾਠੀ ਲਾਗੂ ਕਰਾਂਗੇ, ਤੇ ਗਵਰਨਮੈਂਟ ਨੂੰ ਮਜਬੂਰ ਕਰਤਾ ਮਰਾਠੀ ਲਾਗੂ ਕਰਨ ਦੇ ਮਾਮਲੇ 'ਚ। ਤੁਸੀਂ ਤਾਂ ਦੇਸ਼ ਭਗਤ ਹੋ, ਫਿਰ ਪੰਜਾਬ ਨੂੰ ਹਿੰਦੀ ਸਟੇਟ ਬਣਾ ਦਿਓ, ਕੀ ਫਰਕ ਪੈਂਦਾ? ਦੇਸ਼ ਤਾਂ ਸਾਰੇ ਕਹਿੰਦੇ ਨੇ, ਅਮਿਤ ਸ਼ਾਹ ਜੀ ਕਹਿੰਦੇ ਨੇ, ਮੋਦੀ ਜੀ ਕਹਿੰਦੇ ਨੇ, ਔਰ ਮੋਦੀ ਜੀ ਦਾ ਹਵਾਲਾ ਦਿੱਤਾ ਇਹਨੇ ਕਿ ਮੋਦੀ ਜੀ ਕਹਿੰਦੇ ਨੇ ਜਾਂ ਖੂਨ ਵਹੇਗਾ ਜਾਂ ਪਾਣੀ, ਦੋਨੇ ਚੀਜ਼ਾਂ ਨਹੀਂ ਬੈਠ ਸਕਦੀਆਂ। ਤੇ ਇੱਥੇ ਵੀ ਇਹ ਕਰਾ ਲਓ ਫਿਰ ਜੋ bjp ਕਹਿ ਰਹੀ ਹੈ, ਜੋ ਚੀਜ਼ਾਂ ਉਹ ਜੋ ਜੇ ਮੋਦੀ ਜੀ ਦਾ ਕਿਹਾ ਬਚਨ ਜਿਹੜਾ ਹੈ ਉਹ ਪੱਥਰ ਤੇ ਲਕੀਰ ਹੈ, ਤਾਂ ਪੰਜਾਬ ਦਾ ਚੀਫ ਮਿਨਿਸਟਰ ਕਹਾਉਣ ਦਾ ਤੁਹਾਨੂੰ ਕੀ ਹੱਕ ਹੈ? ਪੰਜਾਬ ਦਾ ਤਾਂ ਬਹੁਤ ਟਕਰਾਅ ਨੇ ਭਾਈ ਸਾਹਿਬ ਦਿੱਲੀ ਨਾਲ, ਫਾਲਟ ਲਾਈਨਜ਼ ਨੇ ਬਹੁਤ, ਇਹਦੇ ਸ਼ਹੀਦ ਆਪਣੇ ਢੰਗ ਦੇ ਨਾਲ ਨੇ, ਉਹਨਾਂ ਨੂੰ ਵੀ ਲੋਕ ਪ੍ਰਵਾਨ ਕਰਦੇ ਨੇ, ਉਹਨਾਂ ਦੇ ਸ਼ਹੀਦ ਵਿਲਨ ਨੇ ਪੰਜਾਬ ਦੇ ਬਹੁਤ ਵੱਡੇ ਪੱਧਰ ਦੇ ਉੱਤੇ। ਜੇ ਤੁਸੀਂ ਸਾਰਾ ਪਿਛੋਕੜ ਨਹੀਂ ਜਾਣਦੇ, ਵਿਰਾਸਤ ਨਹੀਂ ਜਾਣਦੇ, ਬਾਕੀ ਚੀਜ਼ਾਂ ਨਹੀਂ ਜਾਣਦੇ, ਤਾਂ ਸਪੈਸ਼ਲ ਕਰੈਕਟਰ ਨਹੀਂ ਜਾਣਦੇ, ਤਾਂ ਤੁਸੀਂ ਕੀ ਕਰਨ ਚੱਲੇ ਹੋ ਪੰਜਾਬੀਆਂ ਨਾਲ? ਔਰ ਇਸੇ ਕਰਕੇ ਇਹ ਜਿਹੜਾ ਇੱਕ ਤੁਸੀਂ ਸਟੈਂਡ ਲੈ ਰਹੇ ਹੋ, ਭਾਰਤ ਦੇ ਸੰਵਿਧਾਨ ਦੇ ਵੀ ਉਲਟ ਰਹੇ ਹੋ। ਪੰਜਾਬ ਦੀ ਲੋੜ ਮਾਲਕੀ ਦਾ ਹੱਕ ਤਾਂ ਤੁਸੀਂ ਕੀ ਲੈਣਾ ਹੈ, ਰਾਇਲਟੀ ਦੀ ਗੱਲ ਤਾਂ ਕੀ ਕਰਨੀ ਹੈ ਉਸ ਪਾਣੀ ਦੀ। ਤੇ ਐਦੂ ਵੱਧ ਐਦੂ ਪਹਿਲਾਂ ਇੱਕ ਹੋਰ ਪਟੀਸ਼ਨ ਪੈਂਦੇ ਸੀ ਅਸੀਂ ਕਿ ਪਾਣੀ ਓਵਰਆਲ ਘਟ ਗਿਆ, ਇਸ ਬਾਈ ਲਈ ਦਿਲ ਦੀ ਲੋੜ ਨਹੀਂ, ਇਸ ਲਈ ਤੁਹਾਨੂੰ ਹਿੱਸਾ ਕਿੱਥੋਂ ਦਈਏ? ਪਹਿਲਾਂ ਉਹਦੀ ਫਰਮਾਇਸ਼ ਕਰੋ। ਹਰ ਪੱਚੀ ਸਾਲ ਬਾਅਦ ਸੀਰੀਜ਼ ਮਾਪੀ ਜਾਂਦੀ ਹੈ ਪੰਜਾਬ, ਹਰ ਕਿਤੇ ਦੁਨੀਆ 'ਚ ਦਾ ਤਜਰਬਾ ਹੈ ਕਿ ਪੱਚੀ ਸਾਲਾਂ ਬਾਅਦ ਨਵੀਂ ਸੀਰੀਜ਼ ਫੋਲੋ ਕੀਤੀ ਜਾਂਦੀ ਹੈ। ਤੁਸੀਂ ਸਭ ਕੁਝ ਛੱਡ ਗਏ ਹੋ। ਮੈਨੂੰ ਨਹੀਂ ਪਤਾ ਅੰਦਰ ਕੋਈ ਗੱਲ ਕਹੀ, ਪਰ ਜਿੰਨੀ ਗੱਲ ਬਾਹਰ ਆ ਕੇ ਕਹੀ ਉਹ ਗੱਲ ਇਹ ਕਹਿੰਦੀ ਹੈ ਕਿ ਪੰਜਾਬ ਦੇ ਚੀਫ ਮਿਨਿਸਟਰ ਕਹਿੰਦਾ ਖਹਿੜਾ ਛਡਾਓ ਯਾਰ, ਇਕਹੱਤਰ ਤੋਂ ਲੈ ਕੇ ਇਹੀ ਗੱਲ ਸੁਣ ਰਹੇ ਹਾਂ। ਖਹਿੜਾ ਛੱਡਣ ਨੂੰ ਤੈਨੂੰ ਰਾਤ ਨੂੰ ਕੌਣ ਕਹਿੰਦਾ ਸੀ ਚੀਫ ਮਿਨਿਸਟਰ ਬਣੋ ਤੇ ਆਪਦੀ ਆਰਟਿਸਟ ਕਰਦੇ ਰਹੋ, ਉੱਥੇ ਜਾ ਕੇ ਚੁਟਕਲੇ ਸੁਣਾਓ। ਖਹਿੜਾ ਪੰਗੇ 'ਚ ਕਿਉਂ ਪਏ ਹੋ? ਜੇ ਖਹਿੜਾ ਜੇ ਪੰਗੇ ਲਈ ਖੜਨ ਲਈ ਤਿਆਰ ਨਹੀਂ ਹੋ ਤਾਂ ਕਿਹਨੇ ਕਿਹਾ ਸੀ? ਲੋਕ ਘਰੋਂ ਬੁਲਾ ਕੇ ਲਿਆਉਂਦੇ ਨੇ ਕਿ ਤੁਸੀਂ ਚੀਫ ਮਿਨਿਸਟਰ ਬਣੋ, ਤੁਸੀਂ ਲੀਡਰ ਬਣੋ, ਪੋਲੀਟੀਕਲ ਸ਼ਹਿਰ ਚ ਆਓ। ਤੁਸੀਂ ਕਿਹਨੂੰ ਪੁੱਛ ਕੇ ਸਟੈਂਡ ਲੈ ਰਹੇ ਹੋ? ਪੰਜਾਬ ਦੇ ਲੋਕਾਂ ਨੂੰ ਪੁੱਛਿਆ, ਆਲ ਪਾਰਟੀ ਮੀਟਿੰਗ 'ਚ ਗੱਲ ਕੀਤੀ, ਵਿਧਾਨ ਸਭਾ ਦੇ ਵਿੱਚ ਸੈਸ਼ਨ ਬੁਲਾ ਕੇ ਗੱਲ ਕੀਤੀ। ਕਿਸੇ ਇੱਕ ਬੰਦੇ ਨੂੰ ਕੋਈ ਰਾਈਟ ਨਹੀਂ, ਚਾਹੇ ਉਹ ਚੀਫ ਮਿਨਿਸਟਰ ਵੀ ਹੋਵੇ, ਕਿ ਪੰਜਾਬ ਦੇ ਹੱਥ ਵੱਢ ਦੇਗਾ ਉਹ ਜਾ। ਇਸ ਕਰਕੇ ਇਹ ਬੇਹੱਦ ਨਾਜ਼ੁਕ ਦੌਰ ਹੈ ਜਿਹੜਾ ਉਹਨਾਂ ਨੇ ਬਾਹਰ ਰੱਖ ਕੇ ਅੱਜ ਗੱਲ ਕੀਤੀ ਹੈ, ਔਰ ਇਹਦੇ ਤੇ ਪੰਜਾਬ ਨੂੰ ਬੜਾ ਸੀਰੀਅਸ ਯਾਰ ਉਸ ਲੈਵਲ ਤੇ ਲੈਣਾ ਚਾਹੀਦਾ। ਔਰ ਹਰ ਗੱਲ ਤੁਸੀਂ ਛੱਡਤੀ, ਉਧਰੋਂ ਦੇ ਦਿਓ ਪਾਣੀ, ਜੇ ਉਧਰੋਂ ਦੇ ਵੀ ਦਿਓ, ਪੰਜਾਬ ਨੂੰ ਜਿੰਨਾ ਮਰਜ਼ੀ ਪਾਣੀ ਵੀ ਮਿਲ ਜੇ, ਫਿਰ ਵੀ ਮਾਲਕੀ ਦਾ ਸਵਾਲ ਹੈ। ਤੁਸੀਂ ਗਵਰਨਮੈਂਟ ਆਫ ਇੰਡੀਆ ਨੂੰ ਆਪਣੀ ਦਾੜ੍ਹੀ ਫੜਾਤੀ ਹੈ ਵੀ ਤੁਸੀਂ ਦੇ ਦੋਗੇ ਸਾਨੂੰ, ਫਿਰ ਤਾਂ ਕੋਈ ਰੌਲਾ ਹੀ ਨਹੀਂ, ਆਪਣਾ ਵੰਡੀ ਜਾਓ ਮੱਧ ਪ੍ਰਦੇਸ਼ ਤੱਕ। ਇਹ ਤਾਂ ਅੱਜ ਤੱਕ ਕਿਸੇ ਨੇ ਨਹੀਂ ਕਿਹਾ। ਕਿਸੇ ਨੇ ਗੰਨ ਦੇ ਵਿੱਚ ਦਰਬਾਰਾ ਸਿੰਘ ਦਾ ਕਿਹਾ ਕਿ ਉਹਨੂੰ ਬੰਦੂਕ ਦਿਖਾ ਕੇ ਗੰਨ ਗੰਨ ਦੇ ਨਾਲ ਸਮਝੌਤਾ ਕਰਾ ਲਿਆ। ਰਜੀਵ ਲੌਂਗੋਵਾਲ ਸਮਝੌਤਾ ਨੂੰ ਰਜੀਵ ਲੌਂਗੋਵਾਲ ਸਾਹਿਬ ਦਾ ਕਿਹਾ ਗਿਆ ਵੀ ਉਹਨਾਂ ਨੂੰ ਪਤਾ ਨਹੀਂ, ਵੈਸੇ ਨਹੀਂ ਪਤਾ ਸੀ ਜੀ, ਸੰਤ ਆਦਮੀ ਸੀ, ਉਹਦੇ ਕਰਕੇ ਸਮਝੌਤਾ ਕਰਾ ਲਿਆ। ਕਿਸੇ ਨੂੰ ਕੁਝ, ਕਿਸੇ ਨੂੰ ਕੁਝ। ਇਹਨਾਂ ਦੇ ਤਾਂ ਅੱਜ ਤੱਕ ਗੰਨ ਵੀ ਨਹੀਂ ਰੱਖੀ, ਕੋਈ ਉਹੋ ਜਿਹੇ ਟਫ ਮਾਹੌਲ ਚੋਂ ਵੀ ਨਹੀਂ ਆਏ। ਤੁਸੀਂ ਕੀ ਕਰ ਰਹੇ ਹੋ?